ਗਿਆਰਾਂ ਵੱਜ ਗਏ ਆ ਤੇ ਸਾਰੇ ਜਣੇ ਆਪਣਾ ਆਪਣਾ ਕੰਮ ਕਰਕੇ ਹੋ ਗਏ ਫ੍ਰੀ।
ਅੱਜ ਅਸੀਂ ਨਾਸ਼ਤਾ ਥੋੜਾ ਲੇਟ ਹੋ ਗਿਆ।
ਤੇ ਨਾਸ਼ਤਾ ਅੱਜ ਹੋ ਜਾਣਾ ਸਾਡਾ ਲੇਟ। ਚਲੋ ਪਹਿਲਾਂ ਬਲੌਗ ਸ਼ੁਰੂ ਕਰੋ, ਫਿਰ ਦੱਸਦੇ ਹਾਂ ਕਿਉਂ ਲੇਟ ਹੋਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਤੇ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਹਾਂ ਬਲੌਗ ਦੀ ਸਟਾਰਟਿੰਗ।
ਅੱਜ ਹਰਮਨ ਦੇ ਆਣੇ ਆ ਫਰੈਂਡ ਇੰਸਟਾਗ੍ਰਾਮ ਵਾਲੇ ਜੰਮੂ ਤੋਂ ਕੁਛ ਇੱਕ ਦੋ ਜਣਿਆਂ ਨੇ ਵੀਡੀਓ ਕ੍ਰੀਏਟਰ, ਹਾਂ,
ਫਰੈਂਡ ਜੰਮੂ ਤੋਂ। ਨਹੀਂ, ਇਹ ਇਹਦੇ ਫਰੈਂਡ ਆ ਜਿਹੜੇ ਵੀਡੀਓ ਕ੍ਰੀਏਟਰ ਆ ਮੁੰਡੇ, ਤੇ ਉਹ ਆਏ, ਉਹਨਾਂ ਨੇ ਆਉਣਾ ਹੈ ਜੰਮੂ ਤੋਂ ਅੱਜ।
ਤੇ ਸਪੈਸ਼ਲ ਉਹਨਾਂ ਨੇ ਕਿਹਾ ਵੀ ਗੋਭੀ ਵਾਲੇ ਪਰੌਂਠੇ ਖਾਣੇ ਅਸੀਂ।
ਕਹਿੰਦੇ ਮੰਮੀ ਦੇ ਕੋਲ ਗੋਭੀ ਵਾਲੇ ਪਰੌਂਠੇ ਖਾਣੇ ਆ।
ਤੇ ਫਿਰ ਹੁਣ ਅਸੀਂ ਗੋਭੀ ਲੈ ਕੇ ਆਏ ਆ ਤੇ ਗੋਭੀ ਵਾਲੇ ਪਰੌਂਠਿਆਂ ਦੀ ਕਰਦੇ ਆ ਤਿਆਰੀ। ਫਿਰ ਅਸੀਂ ਵੀ ਲੇਟ ਹੀ ਖਾਵਾਂਗੇ।
ਅਸੀਂ ਅਸੀਂ ਅੱਜ ਗੋਭੀ ਵਾਲੇ ਪਰੌਂਠੇ ਬਣਾਉਣੇ ਆ, ਹਲਕਾ ਜਿਹਾ ਜੀਰੇ ਦਾ ਤੇ ਜਵੈਣ ਦਾ ਤੜਕਾ ਲਾ ਕੇ, ਜਿੱਦਾਂ ਉਹਨੂੰ ਰੋਸਟ ਜਿਹੀ ਕਰ ਲੈਣੀ ਆ ਗੋਭੀ, ਉਹਦਾ ਪਾਣੀ ਬਹੁਤ ਛੱਡਦੀ ਆ ਗੋਭੀ, ਤੇ ਇਦਾਂ ਬਣਾਉਣੇ ਆ ਤੇ ਉਹਨੇ ਕਰਕੇ ਠੰਡੇ ਹੋ ਜਾਣ, ਫਿਰ ਦੇਖਦੇ ਆ ਜੇ ਤਾਂ ਉਹ ਲੇਟ ਹੋ ਗਏ, ਜੇ ਮਤਲਬ ਉਹਨਾਂ ਨੂੰ ਬਾਰਾਂ ਵੱਜ ਗਏ, ਫਿਰ ਆਪਾਂ ਨਾਸ਼ਤਾ ਕਰ ਲੈਣਾ, ਫਿਰ ਉਹਨਾਂ ਦੇ ਆਇਆ ਤੇ ਉਹਨਾਂ ਨੂੰ ਕਰ ਹਨਾ।
ਹੂੰ ਤਾਂ ਕਿ ਪਾਣੀ ਨਾ ਛੱਡੇ। ਹਾਂ, ਫਿਰ ਆਪਾਂ ਖਾ ਲਾਂਗੇ। ਹਾਂ, ਆ ਉਹਨਾਂ ਨੂੰ ਆਏ ਤੇ ਬਣਾ ਦਿਆਂਗੇ।
ਹਾਂ, ਤੇ ਜੇ ਉਹਨਾਂ ਨੇ ਜਲਦੀ ਆਣਾ ਹੋਇਆ ਫਿਰ ਸਾਰੇ ਇਕੱਠੇ ਕਰ ਲਈਓ।
ਹੋਰ ਹੋਰ ਲਓ ਜੀ, ਇੱਧਰ ਵੀ ਦੇਖਦੇ ਆ ਮਾਤਾ। ਹਾਂਜੀ ਮੰਮੀ, ਕੀ ਕਰ ਰਹੇ ਹੋ?
ਮੈਂ ਤਾਂ ਭਾਈ
ਤਰਪਾਈ,
ਮੈਂ ਕਿਹਾ ਵਿਹਲੀ ਸਾਰੀ ਦੇ
ਰੀਲਾਂ, ਬਸ ਰੀਲਾਂ। ਤੇ ਹਰਮਨ ਉੱਪਰ ਹੀ ਆ ਜੇ?
ਨਹੀਂ, ਉਹ ਸਰਜੀਤ ਨੂੰ ਛੱਡਣ ਗਏ ਆ ਨਾ।
ਅੱਛਾ, ਉਹ ਸਰਜੀਤ ਛੱਡਣ ਗਿਆ, ਠੀਕ ਆ। ਉਹਦਾ ਫਰੈਂਡ ਦਾ ਫੋਨ ਆਇਆ ਸੀਗਾ, ਮੈਨੂੰ ਛੱਡਿਆ ਪਿੰਡ।
ਹਾਂ, ਉਹ
ਹਾਂ, ਤੇ ਉਦੋਂ ਆਇਆ ਸੀ ਫੋਨ ਵੀ ਮੁੰਡਿਆਂ ਦਾ, ਤੇ ਪਤਾ ਨਹੀਂ ਕਿਹਦਾ ਆਇਆ ਸੀਗਾ, ਕਹਿੰਦਾ ਘੰਟੇ ਦੋ ਘੰਟੇ ਤੱਕ ਪਹੁੰਚ ਜਾਣਾ ਆ।
ਹੂੰ ਅੱਛਾ, ਆਇਆ ਸੀ ਫੋਨ ਫਿਰ, ਬਸ ਠੀਕ ਆ।
ਹਾਂ, ਚਲੋ ਦੇਖ ਲਓ ਤੁਸੀਂ ਕਰੋ ਫਿਰ, ਜੇ ਥੋੜਾ ਲੇਟ ਹੋਣਾ ਹੋਇਆ ਤੇ ਫਿਰ ਆਪਾਂ ਖਾ ਲਾਂਗੇ, ਠੀਕ ਹੈ ਨਾ?
ਹੋਰ ਆਪਾਂ ਕਰ ਲਾਂਗੇ, ਠੀਕ ਆ।
ਚਲੋ ਮਿਲਦੇ ਆ ਫਿਰ ਨਾਸ਼ਤੇ ਲਈ।
ਓਕੇ।
ਲਓ ਜੀ, ਲੱਗਦਾ ਮੈਨੂੰ ਹਰਮਨ ਵੀ ਆ ਹੀ ਗਿਆ। ਹੌਲ ਭਾਈ ਆ ਹੀ ਗਿਆ ਜੀ, ਫੋਨ ਆਇਆ ਕਿਸੇ ਦਾ।
ਘੰਟਾ ਚ ਰੋਹਿਤ ਨੇ ਆਣਾ ਮੇਰੇ ਕੋਲ। ਆ ਆ ਜਾ ਜਲਦੀ, ਤੁਹਾਡੇ ਉਹਨਾਂ ਗੋਭੀ ਵਾਲੇ ਪਰੌਂਠੇ ਜ਼ਿਆਦਾ ਹੁੰਦੇ ਇੱਧਰ।
ਆਹਾ, ਗੋਭੀ ਵਾਲੇ ਪਰੌਂਠਿਆਂ ਦੀ ਤਿਆਰੀ ਕਰਦੇ ਪਏ ਆ।
ਥੋੜੀ ਜਿਹੀ ਦਸ ਖਾ ਲਈ ਤੇ ਵੀਹ ਖਾਈ ਪਾ ਲਓ, ਆ ਜਾ ਜਲਦੀ।
ਜਿੰਨੇ ਮਰਜ਼ੀ ਖਾ ਲਈ ਗਏ, ਪਹੁੰਚਣ ਵਾਲੇ ਬਣੋ ਪਹਿਲਾਂ।
ਵੀ ਆ ਜਾ ਆ ਜਾ। ਓਕੇ ਓਕੇ,
ਕਿ ਅਸੀਂ ਤਾਂ ਆਪ ਨਹੀਂ ਅਜੇ ਰੋਟੀ ਖਾਧੀ। ਹਾਂ, ਕੀ ਕਹਿੰਦੇ ਆ?
ਟਾਈਮ ਲੱਗਣਾ ਇਹਨਾਂ ਨੂੰ,
ਮੂੰਹ ਥੱਲੇ ਲਾ ਰੁਮਾਲ।
ਟਾਈਮ ਲੱਗਣਾ
ਟਾਈਮ ਲੱਗਣਾ ਮੈਂ ਕਿਹਾ ਇਹਨਾਂ ਨੂੰ।
ਕਿੰਨਾ ਕੁ ਟਾਈਮ ਲੱਗਣਾ?
ਹਜੇ ਤੁਰੇ ਹੀ ਨਹੀਂ ਹੈਗੇ ਉੱਥੋਂ ਦੀ, ਤੁਰਨ ਲੱਗੇ ਆ।
ਕਿੱਥੋਂ?
ਜੰਮੂ ਆ।
ਜੰਮੂ? ਉਹਨਾਂ ਨੂੰ ਵੀ ਟਾਈਮ ਲੱਗਣਾ ਅਜੇ। ਫਿਰ ਤੁਸੀਂ ਇੱਦਾਂ ਕਰੋ।
ਕੈਬ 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 ਵਾਲਾ ਧੋਖਾ ਕਰ ਗਿਆ। ਅੱਠ ਵਜੇ ਵਾਲਾ ਕੈਬ ਕਹਿੰਦਾ ਮੈਨੂੰ ਹੋਰ ਸਵਾਰੀਆਂ ਮਿਲ ਗਈਆਂ, ਉਹ ਚੱਲ ਗਿਆ।
ਅੱਛਾ, ਉਹ ਗੱਡੀ ਵਾਲਾ,
ਹੁਣ ਆਉਣਾ ਬਾਅਦ ਚ
ਗੱਡੀ ਵਾਲਾ
ਹੁਣ ਬੱਸ ਦੇਖਦੇ ਪਏ ਆ। ਦੋ ਜਣੇ ਉਧਰੋਂ ਆਣੇ, ਇੱਕ ਜਣਾ ਰੋਹਿਤ, ਰੋਹਿਤ ਨੇ ਤਾਂ ਘੰਟੇ ਚ ਆ ਜਾਣਾ ਅੰਮ੍ਰਿਤਸਰੋਂ।
ਉੱਧਰੋਂ ਦੋ ਜਣੇ ਨੇ ਆਉਣਾ ਆ, ਹੋਰ ਕਿਹਨੇ
ਗੱਡੀ ਵਾਲਾ
ਉਧਰੋਂ ਜੰਮੂ ਇੱਕ ਰੋਹਨ ਨੇ ਆਣਾ, ਇੱਕ ਰੋਹਿਤ ਨੇ ਆਣਾ, ਉਹਨੇ ਅੰਸ਼ੂ ਨੇ ਆਣਾ।
ਗੱਡੀ ਵਾਲਾ ਮਤਲਬ ਆਇਆ ਨਹੀਂ ਟਾਈਮ ਤੇ, ਤੇ ਹੁਣ ਗੱਡੀ ਦੁਬਾਰਾ ਕਰਕੇ ਫੇਰ ਆਉਣਗੇ ਨਾ।
ਗੱਡੀ ਹੁਣ ਮਿਲਦੀ ਨਹੀਂ ਪਈ ਕੋਈ, ਬੱਸ ਤੇ ਬੱਸ ਦੇਖਦੇ ਪਏ।
ਹਾਂ ਚਲੋ ਬਸ ਫਿਰ ਦੋ ਤਿੰਨ ਘੰਟੇ ਲੱਗ ਜਾਣੇ ਉਹਨਾਂ ਨੂੰ, ਟਾਈਮ ਲੱਗ ਜਾਣਾ। ਫਿਰ ਤੁਸੀਂ ਇੱਦਾਂ ਕਰੋ, ਆਹੋ ਹੋਰ ਤੁਸੀਂ ਆਪਣੇ ਬਣਾਓ ਪਰੌਂਠੇ, ਪਹਿਲਾਂ ਆਪਣਾ ਖਾ ਲਈਏ ਫਿਰ।
ਫਿਰ ਆਪਾਂ ਆਪਾਂ ਵੀ ਨਾਸ਼ਤਾ ਕਰ ਲੈਂਦੇ ਆ, ਫਿਰ ਉਹਨਾਂ ਨੇ ਆਇਆ ਤੇ ਉਹਨਾਂ ਨੂੰ ਹਨਾ ਬਿਠਾ ਲਾਂਗੇ। ਆਂਟੀ ਨੂੰ ਕਹਿਣਾ ਸਫਾਈ ਸੁਈ ਕਰ ਦਿਓ। ਤੂੰ ਕਿੱਥੋਂ ਆਇਆ?
ਮੈਂ ਸਰਜੀਤ ਨੂੰ ਛੱਡਣ ਗਿਆ ਸੀ ਪਿੰਡ।
ਪਿੰਡ
ਤੂੰ ਦੱਸਿਆ ਤਾਂ ਹੈ ਨਹੀਂ।
ਮੈਂ ਕਹਿ ਕੇ ਤੇ ਗਿਆ, ਮੈਂ ਕਿਹਾ ਸਰਜੀਤ ਛੱਡਣ ਕੇ ਪਿੰਡ ਛੱਡ ਗਿਆ ਤੇ ਕੋਠੇ ਤੇ ਸੀਗੇ ਉਹ।
ਮੈਨੂੰ ਦੱਸ ਕੇ ਗਿਆ, ਮੈਨੂੰ ਦੱਸ ਕੇ ਗਿਆ। ਕਿੱਦਾਂ ਜੀ, ਬਣ ਗਈ ਰੋਟੀ? ਮੁੰਡਿਆਂ ਨੇ ਆਉਣਾ ਲੇਟ।
ਉਹ ਦੋ ਤਿੰਨ ਘੰਟੇ ਲੱਗ ਜਾਣੇ ਫਿਰ ਜੰਮੂ ਤੋਂ ਤੁਰੇ ਜਾਣੇ।
ਆਹੋ ਤੇ ਮੈਂ ਜਾਣਾ ਵੀ ਅੱਜ, ਸਾਡੇ ਇੱਥੇ ਕਿਸੇ ਦੀ ਡੈਥ ਹੋਈ ਆ ਤੇ ਮੈਂ ਉੱਥੇ ਨੂੰ ਚੱਲਾਂ ਆ, ਤੇ ਤੁਸੀਂ ਮੈਨੂੰ ਦੇ ਦਿਓ ਰੋਟੀ ਪਹਿਲਾਂ।
ਡੈਥ ਹੋਈ ਆ। ਆ ਬਸ ਨਾ ਚਾਹ ਬਣਦੀ ਪਈ ਆ।
ਹਾਂ ਮੈਂ ਪਹਿਲਾਂ ਖਾ ਲਵਾਂ ਤੇ ਫਿਰ ਤੁਸੀਂ ਬਾਅਦ ਵਿੱਚ ਖਾ ਲਿਓ, ਤੇ ਕਿਉਂਕਿ ਮੈਨੂੰ ਜਾਣਾ ਪੈਣਾ ਆ।
ਠੀਕ ਆ,
ਫੋਨ ਵੀ ਮੈਨੂੰ ਦੋ ਵਾਰੀ ਆ ਗਿਆ ਆ।
ਕੋਈ ਜਾਓ ਜਾਓ,
ਸਾਢੇ ਕੁ ਗਿਆਰਾਂ ਦਾ ਟਾਈਮ ਸੀਗਾ ਹਜੇ, ਚਲੋ ਗਿਆਰਾਂ ਦਸ ਹੋਏ ਆ, ਵੀਹ ਕੁ ਮਿੰਟ ਹੈਗੇ ਆ।
ਮੈਂ ਬਸ ਲੱਗੀ ਆ। ਮੈਂ ਨਾ ਪੌੜੀ ਦਾ ਪੱਖਾ ਚਲਾ ਕੇ ਆਓ ਜਾ ਕੇ।
ਹੋਰ ਹੋਰ ਪੌੜੀ ਦਾ ਪੱਖਾ, ਜਦੋਂ ਅਸੀਂ ਪਰੌਂਠੇ ਬਣਾਈਦੇ ਨਾ ਤੇ ਸਾਡੇ ਇੱਥੇ ਧੂੰਆਂ ਧੂੰਆਂ ਬਹੁਤ ਹੋ ਜਾਂਦਾ, ਤੇ ਫਿਰ ਸਾਨੂੰ ਚਲਾਉਣਾ ਪੈਂਦਾ ਪੌੜੀਆਂ 'ਚ ਲਾਇਆ ਹੋਇਆ ਸਾਡਾ ਆਈਐਸਟ ਫੈਨ। ਹਾਂ ਚਲੋ ਚਲਾਤਾ ਜੀ।
ਖਿੜਕੀ ਦਾ ਸੀਗੀ, ਆਪਾਂ ਥੋੜਾ ਜਿਹਾ ਉੱਪਰ ਲੈ ਕੇ ਐਡਜਸਟ ਫੈਨ ਲਵਾ ਲੈਣਾ ਸੀਗਾ।
ਕਿੱਥੇ ਖਿੜਕੀ ਆ? ਇੱਥੇ ਜਿਹੜੀ ਖਿੜਕੀ ਸੀਗੀ ਆਪਾਂ ਬੰਦ ਕਰਾਤੀ ਨਾ ਖਿੜਕੀ ਸਾਹਮਣੇ।
ਹਾਂ, ਆਪਾਂ ਉਦੋਂ ਹੀ ਕਰਵਾ ਲੈਣਾ ਸੀਗਾ, ਉਦੋਂ ਰੋਸ਼ਨ ਨਾਲ ਉਹ ਐਡਜਸਟ ਫੈਨ ਲਾਉਣ ਲਈ ਨਾ ਵੀ ਉੱਪਰ।
ਹਾਂ ਚਲੋ ਆਹੋ ਇੱਥੇ ਸੀਗੀ ਸਾਡੇ ਖਿੜਕੀ, ਅਸੀਂ ਇੱਕ ਬੰਦ ਕਰ ਦਿੱਤੀ। ਚਲੋ ਕੋਈ ਗੱਲ ਨਹੀਂ ਹੁਣ।
ਖਿੜਕੀਆਂ ਸਾਡੇ ਘਰ 'ਚ ਕੋਈ ਨਹੀਂ ਹੈਗੀਆਂ, ਨਾ ਸਾਡੇ ਕਮਰਿਆਂ 'ਚ ਖਿੜਕੀਆਂ ਆ, ਨਾ ਸਾਡੇ ਬਰਾਂਡੇ 'ਚ ਕੋਈ ਖਿੜਕੀ, ਸਿਰਫ ਇੱਕ ਉਹ ਕਮਰੇ ਵਿੱਚ ਖਿੜਕੀ ਆ।
ਹਾਂ ਹਾਂ ਬਸ ਉਹ ਵੀ ਸਿਰਫ
ਸਾਰੀਆਂ ਇੱਧਰੋਂ ਵੀ ਖਿੜਕੀ ਬੰਦ ਕਰਾਤੀ, ਸਾਡੇ ਵਾਲੇ ਰੂਮ 'ਚ ਕਰਾ ਕੇ ਬੰਦ, ਉੱਥੇ ਏਸੀ ਲਵਾ ਲਿਆ ਸੀਗਾ।
ਏਸੀ ਲਵਾ ਲਿਆ ਸੀਗਾ ਆਪਾਂ,
ਠੀਕ ਆ, ਮੰਮੀ ਹੁਣਾਂ ਵਾਲੇ ਕਮਰੇ 'ਚ ਬੰਦ ਕਰਾ ਕੇ ਉੱਧਰ ਸਟੋਰ ਛੱਤ ਲਿਆ ਸੀਗਾ, ਪਿੱਛੇ ਸਟੋਰ ਛੱਤ ਲਿਆ ਸੀ।
ਉਹ ਸਟੋਰ ਬਣ ਗਿਆ ਨਾ ਉੱਧਰ ਫਿਰ। ਹਾਂ ਚਲੋ ਲੈ ਆਓ ਰੋਟੀ ਪਾ ਦਿਓ ਮੈਨੂੰ।
ਚਲੋ ਜੀ, ਖਿੜਕੀਆਂ ਵਾਲਾ ਕੰਮ ਹੀ ਬੰਦ ਕੀਤਾ ਹੈ।
ਹੈ ਓਕੇ ਓਕੇ ਓਕੇ। ਸਾਡੇ ਤੇ ਆ ਗਈ ਪਰੌਂਠੀਆਂ। ਚਾਹ ਤੁਸੀਂ ਦੇ ਦਿਓ, ਕੋਈ ਨਹੀਂ, ਮੈਂ ਖਾਣ ਲੱਗਾ ਅੰਦਰ ਸ਼ੁਰੂ ਕਰਦਾ। ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ। ਆਪਾਂ ਹੋ ਗਏ ਆ ਰੋਟੀ ਪਾਣੀ ਖਾ ਕੇ ਵਿਹਲੇ, ਤੇ ਇੰਨੀ ਕੁ ਮਤਲਬ ਨਾ ਸਵਾਦ ਬਣੀ ਆ ਮਾਤਾ, ਬਹੁਤ ਟੇਸਟੀ ਬਣੀਆਂ ਆ ਔਰ ਬਹੁਤ ਹੀ ਮਜ਼ੇਦਾਰ। ਤੇ ਚਲੋ ਤੁਸੀਂ ਵੀ ਹੁਣ ਖਾ ਲਓ।
ਮੈਂ ਮੈਂ ਪਕਾ ਲਈ
ਬਾਕੀ ਇੱਧਰ ਵੀ ਲਓ ਜੀ, ਇੱਧਰ ਵੀ ਨਾਸ਼ਤਾ ਹੋ ਰਿਹਾ ਆ। ਕਿਹੋ ਜਿਹੀਆਂ ਲੱਗੀਆਂ? ਹੂੰ ਮੈਨੂੰ ਤਾਂ ਆਪ ਬੜੀ ਸਵਾਦ ਲੱਗੀ ਯਾਰ, ਬੜੇ ਚਿਰ ਬਾਅਦ।
ਬਸ।
ਮੈਂ ਕਿੰਨੇ ਦਿਨ ਹੋ ਗਏ ਤੁਹਾਨੂੰ ਕਹਿੰਦੇ ਗੋਭੀ ਵਾਲੀ ਬਣਾ ਕੇ ਦਿਓ, ਅੱਜ ਖਾਧੀ ਤਾਂ ਮਜ਼ਾ ਆ ਗਿਆ।
ਇਹ ਵੀ ਮੰਗਦੀ ਸੀ ਗੋਭੀ ਵਾਲੀ।
ਹਾਂਜੀ ਕਿੱਦਾਂ ਜੀ?
ਉਧਰ ਖਾਧੀ ਆ ਜਦੋਂ ਪੱਲੂ ਦੇ ਸਕੂਲ ਨਹੀਂ ਗਏ ਸੀ, ਫੰਕਸ਼ਨ ਸੀਗਾ।
ਪਰ ਮੈਂ ਨਹੀਂ ਖਾਧੀ, ਉਹ ਤਾਂ ਆਪਾਂ ਉਹ ਨਾਲ ਲੈ ਗਏ ਸੀ ਨਾ।
ਨਹੀਂ ਨੇ ਘਰ ਵੀ ਖਾਧੀ ਸੀਗੀ।
ਅੱਛਾ ਮੈਨੂੰ ਚੇਤਾ ਨਹੀਂ ਯਾਰ ਘਰ ਖਾਧੀ ਦਾ।
ਮੈਂ ਕਿੰਨੇ ਦਿਨ ਹੋ ਗਏ ਕਹਿੰਦੀ ਸੀ ਮਾਸੀ ਜੀ ਨੂੰ।
ਹੂੰ ਚਲੋ ਖਾ ਲਓ, ਕਰ ਲਓ ਨਾਸ਼ਤਾ ਤੁਸੀਂ ਵੀ, ਤੇ ਮੈਂ ਫਿਰ ਤਿਆਰ ਲੱਗਾ ਹੁਣ, ਤੇ ਮੈਨੂੰ ਜਾਣਾ ਪੈਣਾ।
ਰੋਟੀ ਲੈ ਲਓ।
ਰੋਟੀ ਮੈਂ ਲਿਆ ਦਿੰਦਾ। ਮਾਂ ਇੱਕ ਰੋਟੀ ਦਿਓ,
ਆ ਲੈ ਲਓ।
ਰੱਖਦਾ ਮੈਂ। ਹਾਂ ਲਓ ਜੀ ਪੌਣੇ ਬਾਰਾਂ ਹੋ ਗਏ ਆ ਤੇ ਆਪਾਂ ਹੁਣ ਚੱਲੇ ਆ ਜੀ ਆਪਣੇ ਕੰਮ ਤੇ। ਤੁਸੀਂ ਹੁਣ ਦੇਖ ਲਿਓ ਹੈ ਬਣਾਉਣਾ ਬਣਾਇਆ ਪਲਕ ਦੇ ਫੋਨ 'ਚ ਬਣਾਈਓ, ਤੇ ਮੈਂ ਜਾਣਾ ਹੈ।
ਓਕੇ, ਠੀਕ ਆ।
ਉਹ ਸਾਰੇ ਜਣੇ ਆ ਗਏ ਉੱਥੇ ਤੇ ਮੈਂ ਵੀ ਪਹੁੰਚਾਂ ਜਾ ਕੇ।
ਹਾਂਜੀ, ਕੀ ਹੈ ਚੱਲ ਰਿਹਾ ਆ?
ਬਸ ਵਧੀਆ, ਬਸ ਰੋਟੀ ਬਣਾਉਣ ਲੱਗੇ ਆ।
ਆਹੋ, ਉਧਰ ਆਏ ਆਪਣੇ ਯਾਰ ਦੋਸਤ। ਸਭ ਤੋਂ ਪਹਿਲਾਂ ਸੰਧੂ ਭਾਈ। ਸੰਧੂ ਭਾਈ ਕਿੱਦਾਂ?
ਮੰਮਾ ਜਦੋਂ ਇਹਦਾ ਜਦੋਂ ਇਹਨਾਂ ਜਦੋਂ ਇਹਦਾ ਬਲੌਗ ਬਣਾਉਂਦਾ, ਨੱਕ ਚ ਉਂਗਲਾਂ ਪਾਉਣ ਲੱਗ ਪੈਂਦਾ ਇਹ।
ਜਦੋਂ ਵੀ ਇਹਨੂੰ ਗੱਲ ਕਰੋ, ਇਹ ਇੱਥੇ ਹੀ।
ਆ ਆਪਣੇ ਭਾਈ ਹੁਣੀ, ਅੰਸ਼ੂ ਭਾਈ, ਰੋਹਿਤ ਭਾਈ ਤੇ ਰੋਹਨ ਭਾਈ। ਹੋਰ ਭਾਈ ਠੀਕ ਆ? ਅੰਸ਼ੂ ਸਨੈਪਾਂ ਬਣਾਈ ਜਾਂਦਾ ਬਸ। ਹੋਰ ਬਸ ਰੋਟੀ ਪਾਣੀ ਖਾ ਕੇ ਅਸੀਂ ਚੱਲੇ ਹੁਣ ਚੰਡੀਗੜ੍ਹ, ਠੀਕ ਆ? ਤੇ ਬਾਕੀ ਆਪਾਂ ਬਾਅਦ ਚ ਮਿਲਦੇ ਆ।
ਆਉਣਾ ਮੁੜ ਕੇ ਸੋਮਵਾਰ ਨੂੰ?
ਹੋਰ ਸੋਮਵਾਰ ਨੂੰ।
ਚਲੋ।
ਸੋਮਵਾਰ ਆਣਾ ਉਹੀ, ਕਦੋਂ ਆਣਾ ਆਪਾਂ? ਸੋਮਵਾਰ। ਸੋਮਵਾਰ ਨਹੀਂ, ਮੰਗਲਵਾਰ ਕਹਿੰਦੇ ਸੀ।
ਚਲੋ ਜਦੋਂ ਵੀ ਆਵਾਂਗੇ।
ਦੇਖ ਲਿਓ ਨਾ ਕਿੱਦਾਂ ਦਾ ਉੱਥੇ ਉੱਥੇ ਜਾ ਕੇ ਦੇਖਿਓ ਕਿੱਦਾਂ ਦਾ ਮਾਹੌਲ ਆ।
ਚਲੋ ਠੀਕ ਆ ਬਾਈ। ਹਾਂ ਮੋਟੀ, ਕਿੱਦਾਂ? ਚੱਲੇ ਚੰਡੀਗੜ੍ਹ ਅਸੀਂ।
ਹਾਂਜੀ, ਕਿੱਦਾਂ ਜੀ? ਚਲੋ ਕਰੋ ਰੋਟੀ ਪਾਣੀ ਦਾ, ਖਵਾਓ ਮੁੰਡਿਆਂ ਨੂੰ, ਲੱਗੀ ਹੋਈ ਭੁੱਖ ਹੁਣ ਸਾਰਿਆਂ ਨੂੰ। ਆ ਭੁੱਖ ਭੁੱਖ ਵਾਹਵਾ ਲੱਗੀ ਹੋਣੀ ਸਾਰਿਆਂ ਨੂੰ।
ਭੁੱਖ ਬਹੁਤ ਜ਼ਿਆਦਾ ਲੱਗੀ ਆ ਮਹਾਰਾਜ।
ਹਾਂ। ਸਪੈਸ਼ਲ ਜੰਮੂ ਤੋਂ ਆਏ ਆ ਪਰੌਂਠੀਆਂ ਖਾਣ ਨਾ। ਵਾਹ, ਠੀਕ ਆ, ਕੋਈ ਨਹੀਂ, ਆ ਗਈ ਰੋਟੀ ਬਸ, ਆ ਗਈ, ਆ ਗਈ।
ਭਾਈ, ਕਰਤਾਰਪੁਰ ਕੰਜਕਾ ਮਿਲਨੇ ਆ, ਕੰਜਕਾ ਖਾਣ ਆ ਗਏ। ਹਾਂ, ਦੇਖੋ ਆ ਸਾਰੇ ਭਰਾ।
ਅਰੁਣ ਭਾਈ।
ਪਰੌਂਠੀਆਂ ਖਾਓ, ਪਰੌਂਠੀਆਂ।
ਕਿੱਦਾਂ ਕਿੱਦਾਂ ਰੋਹਿਤ ਭਾਈ, ਕੀ ਕਹਿ ਰਹੇ? ਹਾਂ, ਗੱਲ ਕਹੀ ਨਾ ਦੇ ਘੈਂਟ। ਹਾਂਜੀ ਹਾਂਜੀ।
ਪੰਜ ਰੋਟ ਪੰਜ ਥਾਲੀਆਂ। ਮੇਰਾ ਭਰਾ ਵੀ ਜ਼ਰੂਰ ਕਰਿਓ। ਸ਼ਹਿਰ ਸ਼ਹਿਰ ਕਰਤਾਰਪੁਰ ਦੇ, ਜਲੰਧਰ ਦੇ ਕੋਲੇ, ਤੇ ਜਿੰਨੇ ਬਹੁਤ ਸੋਹਣੀ ਰੋਟੀ ਬਣਾਉਂਦੇ ਖਾਣੇ ਆ, ਹਰਮਨ ਭਾਈ ਨੇ ਨਵਾਂ ਰੈਸਟੋਰੈਂਟ ਓਪਨ ਕੀਤਾ ਆ, ਸੋ
ਇਹ ਭਾਈ ਨੇ ਕੰਮ ਖਰਾਬ ਕਰਤਾ।
ਸਾਰੇ ਜਾਣੇ।
ਕਿੱਦਾਂ ਕਿੱਦਾਂ?
ਪਰੌਂਠੀਆਂ ਖਾਣੀਆਂ, ਵੀਹ ਰੁਪਏ ਦਾ ਇੱਕ ਪਰੌਂਠਾ। ਹਾਂਜੀ।
ਵੀਹ ਰੁਪਏ ਦੀ ਇੱਕ ਪਰੌਂਠਾ, ਦਹੀਂ ਨਾਲ ਤੀਹ ਰੁਪਇਆ।
ਕਿੱਦਾਂ ਕਿੱਦਾਂ ਫਿਤੇ ਭਾਈ, ਕਿੱਦਾਂ?
ਮੈਂ ਵੀਹ ਰੁਪਏ ਦਾ ਇੱਕ ਪਰੌਂਠਾ, ਦਹੀਂ ਵਾਲਾ ਤੀਹ ਵਾਲਾ।
ਹਾਂ, ਸਹੀ ਗੱਲ ਆ ਨਾ, ਹਨਾ?
ਮੱਖਣ ਵਾਲਾ ਚਾਲੀ ਆ, ਦਸ।
ਮੱਖਣ ਵਾਲਾ ਚਾਲੀ ਦਾ।
ਸਾਰਿਆਂ ਨੂੰ ਚਾਲੀ ਰੁਪਏ ਦਾ।
ਸਰਫ, ਇਹ ਇਹ ਸ਼ਬਦ ਕਿੱਥੋਂ ਸਿੱਖ ਕੇ ਆਇਆ?
ਚੱਕੋ ਮੱਖਣ ਚੱਕ ਲਿਆ ਯਾਰ, ਜਿਹਨੇ ਜਿਹਨੇ ਖਾਣਾ। ਯਾਰ ਦਹੀਂ ਖਾਣਾ ਜਿਹਨੇ ਨਹੀਂ ਖਾਣਾ ਦੱਸ ਦੋ ਪਹਿਲਾਂ।
ਘਰੇ ਤੁਸੀਂ ਸਿੱਧਾ ਕਰ ਨਹੀਂ ਦੇਣੇ।
ਅੰਮਾ, ਦਹੀਂ ਇੰਨਾ ਬੜਾ ਰੱਖਿਆ ਹੋਇਆ।
ਮਜ਼ਾਕ ਕਰ ਰਿਹਾ ਭਾਈ। ਓਏ, ਸੇਵਾ ਕਰ ਤੇ ਚਾਰ ਕਿੰਨੇ ਲੈ ਕੇ ਜਾਣਾ?
ਅਚਾਰ।
ਓਏ।
ਕਿਹੜਾ ਖਾਣਾ, ਕਿਹੜਾ ਖਾਣਾ?
ਆ ਗਾਜਰ ਦਾ ਲੈ।
ਮੈਂ ਨਹੀਂ ਦਹੀਂ ਖਾਣਾ, ਨਹੀਂ ਮੈਂ ਨਹੀਂ ਖਾਣਾ।
ਵੇ ਇਹ ਤੈਨੂੰ ਦਿੱਤਾ ਗਾਜਰ ਦਾ।
ਹਾਂ, ਇੱਦਾਂ ਹੀ ਖਾ ਲੈਣੀ ਆ।
ਓਏ ਮੰਮੀ ਕਹਿੰਦੇ ਗਲਗਲ ਦਾ ਡੇਲਿਆ ਦਾ।
ਗਲਗਲ ਦਾ ਨਹੀਂ ਹੁੰਦਾ, ਗਰਗਲ। ਮੇਰੇ ਅੱਗੇ ਦੁਕਾਨ ਸੀ ਉਹਨਾਂ ਨੇ ਭਾਈ ਸਾਡੇ।
ਤੁਸੀਂ ਬਹਿ ਜਾਓਗੇ ਚੌਕੜੀ ਮਾਰ ਕੇ?
ਸੋ ਜਿਵੇਂ ਕਿ ਦੇਖਿਆ ਜਾਵੇ, ਡੇਲਿਆਂ ਦਾ ਅਚਾਰ ਮੰਗ ਰਹੇ ਨੇ।
ਹਾਂ, ਇੱਥੇ ਰੱਖ ਲਿਆ ਮਾਮਾ, ਮੈਂ ਤਾਂ ਖਾ ਵੀ ਲਈ ਇੱਧਰ ਕੋਲ।
ਸੋ ਭੁੱਖੇ ਟੁੱਟੇ ਆਏ ਹੋਏ ਨੇ, ਰੋਟੀਆਂ ਖਾਣ ਦੀ ਤਿਆਰੀ ਹੋ ਰਹੀ ਆ।
<laughs>
ਮਹੱਲੇ ਦਾ ਤੇ ਮਹੱਲੇ ਦਾ ਤੇ
ਜੀ ਭਾਈ, ਮੈਨੂੰ ਇਹ ਦੱਸੋ ਕਿ ਸਵਾਦ ਲੱਗੇ ਸਾਰਿਆਂ ਨੂੰ?
ਮੈਂ ਕਹਿੰਦਾ ਇਹ ਤਾਂ ਮੈਂ ਖਾਧੇ ਹੀ ਨਹੀਂ।
ਸੋ ਭਾਜੀ, ਤੀਹ ਵਾਲੇ ਪਰੌਂਠੇ ਸੀਗੇ ਇਹ, ਨਾਲ ਦਸ ਰੁਪਏ ਦਹੀਂ ਸੀ, ਚਾਲੀ ਰੁਪਏ ਉਹਦੇ ਹੋ ਗਏ ਤੇ ਦਸ ਰੁਪਏ ਪਾ ਕੇ ਘਿਓ ਮੱਖਣ ਮੁੱਖਣ।
ਭਾਈ, ਇਹ ਸੋਨੇ ਦੀ ਘੜੀ ਪਈ ਹੈ ਜਿਹੜੀ ਤੁਸੀਂ ਲੁਕਾ ਕੇ ਰੱਖੀ?
ਇਹ ਭਾਜੀ ਨਕਲੀ ਸੋਨਾ ਹੈ ਭਾਜੀ।
ਤਾਂ ਹੀ ਲੁਕਾ ਕੇ ਰੱਖੀ ਆ।
ਹਾਂਜੀ ਭਾਈ।
ਉਹ ਦੱਸੋ ਯਾਰ, ਸਵਾਦ ਲੱਗੇ? ਓਕੇ ਰਿਪੋਰਟ ਆਣਾ, ਹੋਰ ਕੁਛ ਆਵੇ?
ਮੈਂ ਕਹਿੰਦਾ ਜਿਹੜੀ ਚੀਜ਼ ਬਣਾਤੀ ਆ ਨਾ, ਇਹ ਬਣਨੀ ਨਹੀਂ ਹੈਗੀ ਕਿਤੋਂ।
ਇਹ ਇੰਸਟਾਗ੍ਰਾਮ ਤੇ ਡਾਇਲੌਗ ਮਾਰਨ ਦਿਆ ਹੁਣ।
ਭਾਈ, ਜਜਾਰੇ ਆ ਗਏ ਆ ਪੂਰੇ।
ਇਸ ਕਾਰੀਗਰ ਕੋ ਪੰਜ ਲੱਖ ਨਹੀਂ, ਪਚਾਸ ਕਰੋੜ ਦਿਆ ਜਾਏ।
ਚਲੋ ਯਾਰ।
ਦੇ ਰਿਵਿਊ ਹੁਣ।
ਮੈਨੂੰ ਲੱਗਦਾ ਤੂੰ ਖਾਣ ਹੀ ਹੁੰਦਾ ਹੁਣ।
ਟੈਨਸ਼ਨ ਨਾ ਲੈ ਮੰਮਾ, ਬੈਠਾ ਹੋ ਗਿਆ।
ਔਖਾ ਵੀ ਖਾਣ ਦੇ, ਸਹੀ ਗੱਲ ਆ ਹੁਣ। ਤੂੰ ਜੇਬੀ ਪਾਇਆ ਹੁੰਦਾ, ਇਹਦੀ ਜੇਬੀ ਜਾ ਕਰ ਪਰੌਂਠਾ ਪਾਇਆ ਹੋਣਾ ਇੱਕ ਅੱਧਾ ਇਹਨੇ।
ਮੱਖਣ ਪਾਇਆ, ਮੱਖਣ।
ਆਹ।
ਮੈਂ ਘਰ ਜਾ ਕੇ ਮੋਟਾ ਹੋ ਜਾਊਗਾ ਹੋਰ।
ਹੈਂ, ਘਰ ਦਾ ਸਾਹਮਣੇ ਦਾ।
ਆ ਗਿਆ ਇਹਨਾਂ ਕਿਹੜਾ।
ਚੱਲ ਘਰੇ, ਤੂੰ ਕਹ ਵੀ ਘਰ ਹੀ ਆ।
ਮੇਰੀ ਉਹ ਵੀ ਸੇਵਾ ਚੱਲਾ। ਲੰਗਰ ਦੇਖਿਆ ਲੱਗਿਆ ਨੇ ਉੱਥੇ ਖਾਣਾ ਜਾਂਦੇ ਪਰੌਂਠੇ।
ਹੈਂ। ਚਲੋ ਠੀਕ ਆ ਯਾਰ।
ਸੋ ਨਹੀਂ, ਏਦਾਂ ਨਹੀਂ। ਸੋ welcome back.
ਸੋ ਤੁਸੀਂ ਦੇਖ ਸਕਦੇ ਹੋ ਕਿ ਫੀਤਾ ਭਾਈ
ਭਾਈ ਖਾ ਰਹੇ ਨੇ।
ਫੀਤਾ ਭਾਈ ਕਹਿੰਦੇ ਆ ਵੀ ਖਾ ਲਾਂਗੇ ਆਪਾਂ।
ਆਹ ਟੇਬਲ ਕਰ ਲਓ ਯਾਰ।
Double bed.
ਉਹ ਦੇਖਿਓ ਵਲੋਗ ਨਹੀਂ ਜਾਂਦਾ, ਮੈਂ ਕਿਹਾ ਚਾਰ ਇੰਨਾ ਹੀ ਆ।
ਜਿਵੇਂ ਕਿ ਦੇਖਿਆ ਜਾਵੇ, ਆਪਾਂ ਹਰਮਨ ਭਾਈ ਦੇ ਘਰ ਆ ਚੁੱਕੇ ਹਾਂ। ਸੋ ਹਰਮਨ ਭਾਈ ਵੇਟਰ ਬਣ ਚੁੱਕੇ ਨੇ। ਦੇਖਿਆ ਜਾਵੇ ਪਰੌਂਠੇ ਆ ਰਹੇ ਨੇ।
ਮੂੰਹ ਦਿਖਾਓ, ਕੈਮਰਾ ਸਾਫ਼ ਕਰ ਲਓ।
ਸੋ ਹਰਮਨ ਭਾਈ ਦੀ ਵੀਡੀਓ ਵਧੀਆ ਬਣ ਨਹੀਂ ਰਹੀ ਕਿਉਂਕਿ ਕੈਮਰਾ ਖਰਾਬ। ਚਲੋ ਭਾਈ, ਸਰਵ ਕਰੋ।
ਕਿਉਂ?
ਸੋ ਭਾਜੀ ਕਹਿੰਦੇ ਸਾਡੀ ਬੱਸ ਹੋ ਗਈ।
ਬਸ ਭਾਈ, ਆਪਾਂ ਬਾਹਰ ਲੈ ਕੇ
ਵੇਖ ਹੀ ਹੋਇਆ ਯਾਰ।
ਲਗਾ ਰਹਿ।
ਮੈਂ ਕਹਿੰਦਾ ਕਾਰੀਗਰ ਓਏ ਬਾਣ ਪ੍ਰਿੰਸ ਭਾਂਡੇ ਤੋਂ।
ਹੱਥ ਵੜਦੇ ਯਾਰ ਮੇਰੇ, ਹੱਥ ਵੜਦੇ।
ਹਰਮਨ ਭਾਈ ਹੁਣ ਆਪ ਛਕਦੇ ਹੋਏ।
ਮੈਂ ਸ਼ਿਕਾਇਤ ਆ।
ਸੋ ਜਿਵੇਂ ਕਿ ਦੇਖਿਆ ਜਾਵੇ, ਹਰਮਨ ਭਾਈ ਵਿਹਲੇ ਹੋ ਕੇ ਲੰਗਰ ਖਾ ਲੰਗਰ ਵਰਤਾ ਕੇ ਹੁਣ ਆਪ ਖਾ ਰਹੇ ਨੇ। ਥੋੜੀ ਲਾਈਨ ਗਲਤ ਹੋ ਗਈ ਸੀਗੀ ਕਿਉਂਕਿ ਘਿਓ ਥੋੜਾ ਮੂੰਹ 'ਚ ਹੀ ਰਹਿ ਗਿਆ ਸੀਗਾ।
ਜਗਤਾਰਾ।
ਹੱਥ ਧੋ
ਸੋ ਅੰਸ਼ ਭਾਈ ਆਪਣੇ ਹੱਥ ਧੋ ਕੇ ਆ ਚੁੱਕੇ ਨੇ। ਦੇਖਿਆ ਜਾਵੇ ਬਾਲ ਸੈੱਟ।
ਭਾਈ, ਜੈਕਟ ਦੇ ਵਿੱਚ ਤੋਲੀਆ
ਭਾਈ, ਹਰ ਵਾਰ ਦੇਖਿਆ ਹੀ ਕੀ ਜਾਵੇ ਭਈ ਯਾਰ, ਆਹ ਕੀ ਕਰੀਏ?
ਮੋਟਾ ਭਾਈ ਦੇਖਿਆ ਹੀ ਤਾਂ
ਇਹਦੇ ਨਾਲ ਹੀ ਪਹੁੰਚ ਲੈਣਾ ਮੈਂ।
ਕਮੈਂਟਰੀ ਚੱਲੇ ਕਰੀ, ਤੈਨੂੰ ਸਮਝ ਨਹੀਂ ਆਈ।
ਮੋਟਾ ਦੇਖੋ ਕਿੰਨਾ।
ਵੀਡੀਓ ਲਈ ਅਲੱਗ ਬੰਦਾ ਰੱਖਿਆ ਹੋਇਆ, ਕਮੈਂਟਰੀ ਲਈ ਅਲੱਗ।
ਮੈਂ ਖੋਲਣ ਲੱਗਾ।
ਹਰਮਨ, ਦੱਸ ਹੁਣ।
ਮੈਂ ਕੁਝ ਨਹੀਂ ਕਿਹਾ। ਵਾਹ ਦਾ ਭਰਾਵਾ।
ਪੈਂਟ ਚਾਹੀਦੀ ਆ।
ਥੋੜਾ ਜ਼ਿਆਦਾ ਹੀ ਜ਼ੂਮ ਹੋ ਰਿਹਾ ਹਰਮਨ ਭਾਈ ਦੀ ਪਰੌਂਠੇ ਦਾ।
ਮਾਮਾ, ਜਿੱਦਾਂ ਵਿਆਹ ਵਾਲਾ ਕੈਮਰਾ ਨਹੀਂ ਲੈ ਕੇ ਆਉਂਦਾ, ਰੋਟੀ ਨਹੀਂ ਖਾਣ ਦਿੰਦਾ, ਉਹਦਾ ਲੱਗਾ ਹੋਇਆ ਸੀ।
ਫੀਤੇ ਕਿੱਦਾਂ ਕਿੱਦਾਂ? ਆਏ ਹਾਏ ਹਾਏ।
ਆ ਵੀ ਇੱਕ ਇਹ ਵੀ ਥੱਪ ਲੈ।
ਥੰਬਨੇਲ ਬਣ ਗਿਆ, ਥੰਬਨੇਲ। ਸੋ ਚਲੋ ਵੀ ਆਪਾਂ ਹੁਣ ਚੱਲੇ ਆ ਸਾਰਿਆਂ ਨੇ ਚੰਡੀਗੜ੍ਹ ਨੂੰ। ਚਲੋ ਵੀ ਮੁੰਡੇ ਆਇਓ।
ਹਾਂਜੀ ਗਾਇਸ, ਅੱਜ ਅਸੀਂ ਜਾ ਰਹੇ ਹਾਂ ਚੰਡੀਗੜ੍ਹ ਨੂੰ। ਜੇ ਤੁਸੀਂ ਵੀ ਸਾਡੇ ਨਾਲ ਜਾਣਾ ਚਾਹੁੰਦੇ ਹੋ ਤਾਂ ਮੈਨੂੰ ਫੋਲੋ ਕਰੋ, ਪਹਿਲਾਂ ਫੋਲੋ ਕਰੋ ਤੇ ਫਿਰ ਅਸੀਂ ਚੰਡੀਗੜ੍ਹ ਦਾ ਮੈਂ ਖਰਚੂੰਗਾ।
ਮੈਨੂੰ ਵੀ ਕਰਦੇ ਯਾਰ। ਪੇਜ ਤੇ ਬਣਾ ਕੇ
ਜੇ ਤੁਸੀਂ ਫ੍ਰੀ ਜਾਣਾ ਵਾ ਤੇ ਫਿਰ ਮੈਨੂੰ ਫੋਲੋ ਕਰਨਾ, ਜੇ ਨਹੀਂ ਜਾਣਾ ਫ੍ਰੀ ਫਿਰ ਤੂੰ ਜਿੰਨਾਂ ਨੂੰ ਕਰੋ, ਜਿੰਨਾਂ ਨੂੰ ਮਰਜ਼ੀ ਕਰੋ।
ਓ ਆਇਓ ਯਾਰ, ਚੱਲੀਏ ਯਾਰ। ਚਲੋ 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 ਰੋਏ ਅੰਸ਼ੂ, ਚੱਲ।
ਚਲੋ ਭਾਈ, ਚਲੋ, ਲੇਟ
ਚਲੋ ਭਾਈ, ਹਨੇਰਾ ਪਾਤਾ। ਤੈਨੂੰ ਪਤਾ ਨਹੀਂ ਵਲੌਗ ਬੰਦਾ ਪਿਆ, ਪਰਾਂ ਉਹ ਟੋਰਚ ਮਾਰੀ ਜਾਂਦਾ। ਓ ਚਲੋ ਯਾਰ।
ਫੋਨ ਮੇਰਾ ਕਿੱਥੇ? ਫੋਨ ਮੇਰਾ, ਫੋਨ ਮੇਰਾ।
ਓ ਚਲੋ ਯਾਰ, ਚਲੋ ਚਲੋ ਚਲੋ।
ਭਾਜੀ ਅ, ਤੁਸੀਂ ਸਾਰੇ ਜਣੇ ਜੇ ਵਲੌਗ ਦੇਖ ਰਹੇ ਹੋ ਤਾਂ ਪਹਿਲਾਂ ਨਾ ਮੈਨੂੰ ਆਹ ਦੱਸੋ ਮੇਰੀ ਆਊਟਫਿਟ ਕਿੱਦਾਂ ਲੱਗ ਰਹੀ ਹੈ। ਸੋ ਆਪਾਂ ਹਰਮਨ ਘਰੇ ਆਏ ਸੀਗੇ ਅੱਜ, ਬਹੁਤ ਸੇਵਾ ਮਿਲੀ ਹੈ ਸਾਨੂੰ, ਠੀਕ ਆ। ਸੇਵਾ ਤੇ ਚਲੋ ਭਰਾ ਆ ਆਪਣਾ, ਸੇਵਾ ਦੀ ਕੋਈ ਗੱਲ ਨਹੀਂ। ਸੋ ਹੁਣ ਆਪਾਂ ਜਾ ਰਹੇ ਹਾਂ ਚੰਡੀਗੜ੍ਹ, ਜਲਦੀ ਜਾ ਕੇ ਉੱਥੇ ਪੂਰਾ ਚਿਲ ਫਨ ਕਰਾਂਗੇ ਤੇ ਮਿਲਦੇ ਹਾਂ। ਆਜੋ, ਬਣੇ ਰਹੋ ਵਲੌਗ ਨਾਲ।
ਇੱਕ ਅੰਦਰ ਚੰਗਾ ਵੀ ਅਸੀਂ ਚੱਲੇ ਆ। ਚੰਗਾ ਭੈਣ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਹਾਂ, ਇੱਕ ਮਿੰਟ, ਮੈਂ ਤਾਂ ਕੰਨ ਸਾਫ਼ ਕਰਦਾ ਮੈਂ ਜੀ। ਚਲੋ ਬਈ ਚਲੋ।
ਕੰਨ ਸਾਫ਼ ਕਰਦੇ ਮਾੜਾ। ਓਏ ਕਵਰ ਚੱਕੀ।
ਚੰਗਾ ਹੈ। Bye bye.
ਲਓ ਜੀ, ਇੱਧਰ ਤਿਆਰ ਖੜੇ ਆ ਜਾਣ ਨੂੰ, ਸਾਰੇ ਰੈਡੀ, ਤੇ ਸਾਡਾ ਬੰਦਾ ਹਲੇ ਕੋਠੇ ਤੋਂ ਨਹੀਂ ਆਇਆ ਹੈਗਾ, ਉਹਦਾ ਸਮਾਨ ਰਹਿ ਗਿਆ। ਸਾਰਿਆਂ ਨੇ ਨਹੀਂ ਜਾਣਾ, ਚਾਰ ਜਣਿਆਂ ਨੇ ਜਾਣਾ ਆ ਤੇ ਬਾਕੀਆਂ ਨੇ ਜਲੰਧਰ ਹੀ ਇਹਨਾਂ ਨੂੰ ਛੱਡ ਕੇ ਆਣਾ ਹੈ ਬੱਸ ਸਟੈਂਡ ਤੇ। ਚੱਲੇ ਚੰਡੀਗੜ੍ਹ। ਹਾਂਜੀ, ਅਸੀਂ ਖ- ਅਸੀਂ ਇਹਨਾਂ ਦੀ ਉਡੀਕ। ਅਬ ਲਾਈਟ ਜਗਾ ਦੇ, ਸੈਕਿੰਡ ਵਾਲਾ ਬਟਨ ਆ ਨਾਲ ਦਾ, ਨਾਲ ਦਾ। ਹਾਂ, ਹੁਣ ਲਾਈਟ ਜਗੀ ਆ। ਚਲੋ ਹਾਂਜੀ।
ਚੰਗਾ ਹੈ ਮੋਟੀ। ਆਪਾਂ ਤੇ ਦੁਕਾਨ ਤੇ ਜੱਫੀ ਦਾ ਪਾਲਾ ਇੱਕ। ਚੰਗਾ ਹੈ।
ਪਾਲਾ ਪਾਲਾ। ਚਲੋ ਹਾਂਜੀ, ਚਲੋ ਜੀ, ਇਹ ਹੁਣ ਚੱਲੇ ਆ। ਇਹ ਲਓ ਜੀ,
ਦੋ ਜਣੇ ਇੱਧਰ ਬਹਿ ਗਏ,
ਚੱਲੇ ਜੀ। ਹਾਂਜੀ, ਤਿੰਨ ਤਿੰਨ ਜਾਣੇ ਬੈਠੇ ਆ। ਚਲੋ ਜੀ।
ਲਓ ਜੀ, ਸਵਾ ਅੱਠ ਹੋ ਗਏ ਤੇ ਆਪਾਂ ਆ ਗਏ ਘਰੇ। ਤੇ ਹਾਂਜੀ, ਕਿੱਦਾਂ ਜੀ, ਚਲ ਗਏ ਨਿਆਣੇ?
ਹਾਂਜੀ।
ਨਿਆਣੇ ਚਲ ਗਏ?
ਦੋ ਨਿਆਣੇ ਚਲੇ ਗਏ।
ਦਸ ਵਾਲਾ ਵੀ ਖੋਤਾ ਜਾਂ ਮੈਨੂੰ ਮਿਲ ਕੇ ਨਹੀਂ ਗਿਆ।
ਮੈਨੂੰ ਕਹਿੰਦਾ ਸੀਗਾ, ਕਹਿੰਦਾ ਮੰਮੀ ਪਾਪਾ ਨੂੰ ਦੱਸ ਦਈਓ।
ਅੱਛਾ।
ਕਹਿੰਦਾ ਇੱਧਰੋਂ ਵੀਡੀਓ ਵੀਡੀਓ ਫਲੈਟਾਂ ਦੇ ਬਣਾਉਣ ਗਏ ਸੀਗੇ।
ਹਾਂ।
ਉਸ ਤੋਂ ਬਾਅਦ ਆ ਕੇ ਫਿਰ ਉੱਧਰ ਨੂੰ ਚੱਲ ਗਏ ਆ।
ਚਲੋ ਠੀਕ ਹੈ ਜੀ।
ਕਹਿੰਦਾ ਪਾਪਾ ਨੂੰ ਦੱਸ ਦਈਓ।
ਤੇ ਮੇਰੇ ਲਈ ਯਾਰ ਅੱਜ ਬਣਾਈਓ ਖਿਚੜੀ।
ਮੈਂ ਬਾਅਦ ਚ ਵੀ ਮੈਂ ਥੋੜੀ ਬਣਾਉਣੀ, ਅਸੀਂ ਤਾਂ ਖਾਣੀ ਨਹੀਂ।
ਮੇਰੇ ਲਈ ਬਣਾਓ ਇਕੱਲੇ ਜੋਗੀ ਬਸ, ਸਾਰੇ ਜਣੇ ਸਾਰੇ ਜੋਗੀ ਨਾ ਬਣਾਓ, ਮੇਰੇ ਲਈ ਇਕੱਲੇ ਜੋਗੀ ਬਣਾ ਲਓ। ਹਾਂ ਚਲੋ ਓਕੇ। ਕੁੜੀਆਂ ਕੋਠੇ ਤੇ?
ਅੱਛਾ ਅੱਛਾ, ਓਕੇ ਓਕੇ, ਆ ਗਈ ਆ ਗਈ। ਹਾਂਜੀ, ਕਿੱਦਾਂ ਹੁਣ ਤੁਹਾਡੇ ਦੁੱਖ ਦੱਸਦਾ ਕਿ ਠੀਕ ਆ?
ਠੀਕ ਹੈ, ਦੁਖਦਾ ਭਾਜੀ, ਘੱਟ ਦੁਖਦਾ।
ਚਲੋ ਹੋ ਜਾਣਾ ਸਹੀ ਹੌਲੀ ਹੌਲੀ।
ਦਵਾਈ ਖਾਧੀ ਆ ਖਾ।
ਆਹ ਹੋ ਜਾਣਾ। ਉਹ ਵੋਲ ਨਹੀਂ ਲਿਆਂਦੀ, ਉਹ ਲਾਈਓ ਫਿਰ ਇੱਕ ਵਾਰੀ। ਹਾਂ ਓਕੇ, ਚਲੋ। ਲਓ ਜੀ, ਮੇਰੀ ਤਾਂ ਆ ਗਈ ਖਿਚੜੀ, ਮੈਂ ਲੱਗਾ ਖਿਚੜੀ ਖਾਣ ਤੇ ਤੁਸੀਂ ਆਉਣ ਲੱਗੇ ਆ? ਹੈਂ, ਲਿਆਉਣ ਲੱਗੇ ਰੋਟੀ? ਆਜੋ ਫਿਰ ਲੈ ਆਓ। ਲਓ ਜੀ, ਆਪਾਂ ਸ਼ੁਰੂ ਕਰਦੇ ਆ। ਬਹੁਤ ਸਵਾਦ ਬਣੀ ਆ, ਦੇਖਿਆ ਖਾ ਕੇ ਚਮਚਾ ਇੱਕ। ਵਾਹ, ਬਹੁਤ ਟੇਸਟੀ ਬਣੀ, ਬਹੁਤ ਟੇਸਟੀ ਬਣੀ। ਤੁਸੀਂ ਰੋਟੀ ਛੋਲੇ, ਅੱਛਾ ਉਹਦੇ ਉਹ ਜੀਤ ਵਾਲੇ।
ਛੋਲੇ ਸਬਜ਼ੀ ਪਈ ਸੀ।
ਓਕੇ ਚਲੋ ਠੀਕ ਹੈ ਜੀ। ਤੇ ਇਹਨੇ ਨਹੀਂ ਖਾਣੀ?
ਨਹੀਂ, ਇਹਨੇ ਸ਼ਾਮੀ ਡਾਈਟਿੰਗ ਤੇ ਆ ਹੁਣ ਤਾਂ ਪਲਕ ਨੇ ਮੈਗੀ ਖਾਧੀ ਸ਼ਾਮੀ ਇਹ।
ਪਲਕ ਨੇ ਅੱਛਾ, ਸ਼ਾਮੀ ਮੈਗੀ ਖਾ ਕੇ ਡਾਈਟਿੰਗ ਦੇ ਹੈ, ਵੱਡੀ ਡਾਈਟਿੰਗ ਦੀ। ਚਲੋ ਆਪਾਂ ਮਿਲਦੇ ਆ ਜੀ ਨਾਸ਼ਤਾ ਕਰਕੇ ਰਾਤ ਦਾ। ਹਾਂਜੀ ਲਓ ਜੀ, ਬਹੁਤ ਸਵਾਦ ਲੱਗੀ ਖਿਚੜੀ।
Thank you.
ਮਜ਼ਾ ਆਇਆ ਦਾ ਖਾ ਕੇ।
ਮੈਂ ਬਣਾਈ ਥੋੜੀ ਜਿਹੀ, ਪਤਾ ਕੋਈ ਨਹੀਂ ਖਾਂਦਾ ਹੈਗਾ।
ਵਧੀਆ ਕੀਤਾ। ਬਾਅਦ ਚੋਂ ਨਹੀਂ ਕੋਈ ਖਾਂਦਾ।
ਖਾਧੀ ਆ ਦੋ ਚਮਚ ਰੂਬਨ ਸਰ ਟੇਸਟ, ਕਹਿੰਦੀ ਬੜਾ ਚਿਰ ਹੋ ਗਿਆ ਕਦੀ ਖਿਚੜੀ ਨਹੀਂ ਖਾਧੀ।
ਬਹੁਤ ਸਵਾਦ ਬਣੀ ਆ, ਇੰਨੀ ਕੁ ਸਵਾਦ ਬਣੀ ਖਿਚੜੀ ਪੁੱਛੋ ਨਾ।
ਵਿੱਚ ਜਿਹੜਾ ਥੋੜਾ ਦਮਾ ਮੈਂ ਵੀ ਜਿਹੜਾ ਵਿੱਚ ਧਨੀਆ ਪਾਉਂਦੇ ਆ, ਇਹਦਾ ਧਨੀਆ ਦਾ ਸਵਾਦ ਬਹੁਤ ਸੋਹਣਾ ਅੱਜ ਕੱਲ੍ਹ ਆਉਂਦਾ।
ਬਸ ਦੇ ਦੇ। ਅੱਛਾ ਚਲੋ ਕਰੋ ਬਲੌਗ the and.
ਮੈਂ ਗੁੜ ਖਾ ਲਵਾਂ ਮਾੜਾ ਜਿਹਾ?
ਖਾਲਾ ਖਾਲਾ ਗੁੜ ਖਾਲਾ, ਮੂੰਹ ਮਿੱਠਾ ਹੋ ਜਾਊਗਾ ਨਾ ਫਿਰ ਮਿੱਠੇ ਨਾਲ।
ਮੈਂ ਚੱਲਾ ਦੀ ਗੁੜ।
ਵਧੀਆ ਐਂਡ ਕਰੇਗੀ ਬਲੌਗ ਦਾ।
ਦਹੀਂ ਬਹੁਤ ਸੋਹਣੀ ਗੁੜ ਦੀ ਇੱਕ ਦੇਸੀ।
ਇਹ ਗੁੜ ਵਧੀਆ ਆ। ਹਾਂ ਹਾਂ ਚਲੋ ਜੀ।
ਆ ਵਧੀਆ ਨਿਕਲਿਆ।
ਵਿੱਚ ਪਿਛਲੀਆਂ ਢਿੱਲੀਆਂ ਵੀ ਸੀ ਦੇਸੀਆਂ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਠੀਕ ਆ? ਚਲੋ ਮਿਲਦੇ ਆ ਕੱਲ ਇੱਕ
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.